ਅਸੀਂ ਹਰ ਤਰੀਕੇ ਦੀ ਕੋਸ਼ਿਸ਼ ਤੇ ਹਰ ਤਰੀਕੇ ਦੀ ਮਦਦ ਕਰ ਰਹੇ ਹਾਂ ਤੇ ਕੁਝ ਇੱਕ ਸੰਸਥਾਵਾਂ ਨੂੰ ਵੀ ਅਸੀਂ ਸੰਪਰਕ ਕੀਤਾ ਤੇ ਜਿੰਨਾ ਹੋ ਸਕੇ ਤੁਸੀਂ ਜਿੱਥੇ ਜਿੱਥੇ ਬੈਠੇ ਮੇਰਾ ਮੈਸੇਜ ਸੁਣ ਰਹੇ ਹੋ, ਆਓ ਆਪਾਂ ਪੰਜਾਬ ਦੇ ਨਾਲ ਖੜੀਏ।
ਪੰਜਾਬੀ ਸਿੰਗਰ ਸ਼ੈਰੀ ਮਾਨ ਨੇ ਵੀ ਇੱਕ ਵੀਡੀਓ ਜਾਰੀ ਕੀਤਾ ਹੈ ਤੇ ਪੰਜਾਬ ਦੇ ਵਿੱਚ ਹੋ ਰਹੇ ਹੜ੍ਹਾਂ ਉੱਤੇ ਦੁੱਖ ਜ਼ਾਹਰ ਕੀਤਾ ਹੈ। ਉਹ ਕਲਾਕਾਰ ਵੀ ਅੱਜ ਬੋਲ ਰਹੇ ਨੇ ਜੋ ਸਾਲਾਂ ਤੋਂ ਚਾਹੇ ਕੰਮ ਨਹੀਂ ਕਰ ਰਹੇ, ਲੇਕਿਨ ਜਦ ਪੰਜਾਬੀਆਂ ਨਾਲ ਖੜਨ ਦੀ ਗੱਲ ਹੈ ਤਾਂ ਪੰਜਾਬ ਦਾ ਇੱਕ ਇੱਕ ਕਲਾਕਾਰ ਮੋਢੇ ਨਾਲ ਮੋਢਾ ਜੋੜ ਕੇ ਖੜਾ ਹੈ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਸ਼ੈਰੀ ਮਾਨ। ਪੰਜਾਬ ਦੇ ਵਿੱਚ ਹੜ੍ਹਾਂ ਕਰਕੇ ਜੋ ਸਥਿਤੀ ਬਣੀ ਹੋਈ ਹੈ ਪਿਛਲੇ ਦਿਨਾਂ 'ਚ ਜਾਂ ਹੁਣ ਵੀ, ਉਹਦੇ ਬਾਰੇ ਆਪਾਂ ਸਾਰੇ ਜਾਣਦੇ ਹਾਂ। ਮੈਂ ਤੇ ਮੇਰੇ ਜਿੰਨੇ ਵੀ ਜਾਣਕਾਰ ਜਾਂ ਜਿੰਨਾ ਵੀ ਸਾਡਾ ਇੱਥੇ ਸਰਕਲ ਹੈ, ਅਸੀਂ ਹਰ ਤਰੀਕੇ ਦੀ ਕੋਸ਼ਿਸ਼ ਤੇ ਹਰ ਤਰੀਕੇ ਦੀ ਮਦਦ ਕਰ ਰਹੇ ਹਾਂ ਤੇ ਕੁਝ ਇੱਕ ਸੰਸਥਾਵਾਂ ਨੂੰ ਵੀ ਅਸੀਂ ਸੰਪਰਕ ਕੀਤਾ ਤੇ ਜਿੰਨਾ ਹੋ ਸਕੇ ਤੁਸੀਂ ਜਿੱਥੇ ਜਿੱਥੇ ਬੈਠੇ ਮੇਰਾ ਮੈਸੇਜ ਸੁਣ ਰਹੇ ਹੋ, ਆਓ ਆਪਾਂ ਪੰਜਾਬ ਦੇ ਨਾਲ ਖੜੀਏ, ਕਿਉਂਕਿ ਪੰਜਾਬ ਹਮੇਸ਼ਾ ਸਾਡਾ, ਚਾਹੇ ਅਸੀਂ ਦੂਰ ਹਾਂ ਚਾਹੇ ਨੇੜੇ ਹਾਂ। ਤੇ ਅੱਜ ਵੀ ਪੰਜਾਬ ਦੇ ਨਾਲ ਹਾਂ, ਪਹਿਲਾਂ ਵੀ ਸੀ ਤੇ ਹਮੇਸ਼ਾ ਰਵਾਂਗੇ। ਸੋ ਆਓ ਸਾਰੇ ਅਰਦਾਸ ਕਰੀਏ ਤੇ ਹੈਲਪ ਕਰੀਏ। ਅਸੀਂ ਹਰ ਤਰੀਕੇ ਦੀ ਕੋਸ਼ਿਸ਼ ਤੇ ਹਰ ਤਰੀਕੇ ਦੀ ਮਦਦ ਕਰ ਰਹੇ ਹਾਂ ਤੇ ਕੁਝ ਇੱਕ ਸੰਸਥਾਵਾਂ ਨੂੰ ਵੀ ਅਸੀਂ ਸੰਪਰਕ ਕੀਤਾ ਤੇ ਜਿੰਨਾ ਹੋ ਸਕੇ ਤੁਸੀਂ ਜਿੱਥੇ ਜਿੱਥੇ ਬੈਠੇ ਮੇਰਾ ਮੈਸੇਜ ਸੁਣ ਰਹੇ ਹੋ, ਆਓ ਆਪਾਂ ਪੰਜਾਬ ਦੇ ਨਾਲ ਖੜੀਏ।
ਪੰਜਾਬੀ ਸਿੰਗਰ ਸ਼ੈਰੀ ਮਾਨ ਨੇ ਵੀ ਇੱਕ ਵੀਡੀਓ ਜਾਰੀ ਕੀਤਾ ਹੈ ਤੇ ਪੰਜਾਬ ਦੇ ਵਿੱਚ ਹੋ ਰਹੇ ਹੜ੍ਹਾਂ ਉੱਤੇ ਦੁੱਖ ਜ਼ਾਹਰ ਕੀਤਾ ਹੈ। ਉਹ ਕਲਾਕਾਰ ਵੀ ਅੱਜ ਬੋਲ ਰਹੇ ਨੇ ਜੋ ਸਾਲਾਂ ਤੋਂ ਚਾਹੇ ਕੰਮ ਨਹੀਂ ਕਰ ਰਹੇ, ਲੇਕਿਨ ਜਦ ਪੰਜਾਬੀਆਂ ਨਾਲ ਖੜਨ ਦੀ ਗੱਲ ਹੈ ਤਾਂ ਪੰਜਾਬ ਦਾ ਇੱਕ ਇੱਕ ਕਲਾਕਾਰ ਮੋਢੇ ਨਾਲ ਮੋਢਾ ਜੋੜ ਕੇ ਖੜਾ ਹੈ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਸ਼ੈਰੀ ਮਾਨ। ਪੰਜਾਬ ਦੇ ਵਿੱਚ ਹੜ੍ਹਾਂ ਕਰਕੇ ਜੋ ਸਥਿਤੀ ਬਣੀ ਹੋਈ ਹੈ ਪਿਛਲੇ ਦਿਨਾਂ 'ਚ ਜਾਂ ਹੁਣ ਵੀ, ਉਹਦੇ ਬਾਰੇ ਆਪਾਂ ਸਾਰੇ ਜਾਣਦੇ ਹਾਂ। ਮੈਂ ਤੇ ਮੇਰੇ ਜਿੰਨੇ ਵੀ ਜਾਣਕਾਰ ਜਾਂ ਜਿੰਨਾ ਵੀ ਸਾਡਾ ਇੱਥੇ ਸਰਕਲ ਹੈ, ਅਸੀਂ ਹਰ ਤਰੀਕੇ ਦੀ ਕੋਸ਼ਿਸ਼ ਤੇ ਹਰ ਤਰੀਕੇ ਦੀ ਮਦਦ ਕਰ ਰਹੇ ਹਾਂ ਤੇ ਕੁਝ ਇੱਕ ਸੰਸਥਾਵਾਂ ਨੂੰ ਵੀ ਅਸੀਂ ਸੰਪਰਕ ਕੀਤਾ ਤੇ ਜਿੰਨਾ ਹੋ ਸਕੇ ਤੁਸੀਂ ਜਿੱਥੇ ਜਿੱਥੇ ਬੈਠੇ ਮੇਰਾ ਮੈਸੇਜ ਸੁਣ ਰਹੇ ਹੋ, ਆਓ ਆਪਾਂ ਪੰਜਾਬ ਦੇ ਨਾਲ ਖੜੀਏ, ਕਿਉਂਕਿ ਪੰਜਾਬ ਹਮੇਸ਼ਾ ਸਾਡਾ, ਚਾਹੇ ਅਸੀਂ ਦੂਰ ਹਾਂ ਚਾਹੇ ਨੇੜੇ ਹਾਂ। ਤੇ ਅੱਜ ਵੀ ਪੰਜਾਬ ਦੇ ਨਾਲ ਹਾਂ, ਪਹਿਲਾਂ ਵੀ ਸੀ ਤੇ ਹਮੇਸ਼ਾ ਰਵਾਂਗੇ। ਸੋ ਆਓ ਸਾਰੇ ਅਰਦਾਸ ਕਰੀਏ ਤੇ ਹੈਲਪ ਕਰੀਏ।